ਅੱਜ ਦੋਸਤੋ ਤੁਹਾਡੇ ਵਾਸਤੇ ਲੈ ਕੇ ਆਇਆ ਘਰੇ ਚੱਲਿਆ ਮਹਿੰਦਰਾ ਪੰਜ ਸੌ ਪਚਵੰਜਾ D I Arjun. ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਵੀਰੇ?
ਵਧੀਆ ਵੀਰ ਜੀ, ਵਧੀਆ ਜੀ।
ਠੀਕ ਠਾਕ ਜੀ?
ਹਾਂਜੀ, ਚੜ੍ਹਦੀ ਕਲਾ।
ਦਿਓ ਸਾਨੂੰ ਜਾਣਕਾਰੀ ਬਾਈ ਇਹਦੇ ਬਾਰੇ, ਕਿਹੜਾ ਮਾਡਲ ਆ ਇਹ?
ਹਾਂਜੀ, ਇਹ ਦੋ ਹਜ਼ਾਰ ਪੰਦਰਾਂ ਮਾਡਲ ਦਾ ਜੀ।
ਠੀਕ ਆ, ਦੋ ਹਜ਼ਾਰ ਪੰਦਰਾਂ ਮਾਡਲ ਆ।
ਹਾਂਜੀ, ਅਰਜਨ ਮਹਿੰਦਰਾ ਪੰਜ ਸੌ ਪਚਵੰਜਾ।
ਠੀਕ ਆ ਬਾਈ।
ਹਾਂਜੀ, ਸਤਵੰਜਾ ਐਚ ਪੀ ਸੈਂਟਰ ਗੇਅਰ 'ਚ ਜੀ।
ਸਤਵੰਜਾ ਹਾਰਸ ਪਾਵਰ ਚ ਆ ਤੇ ਸੈਂਟਰ ਗੇਅਰ ਆ ਹੈ।
ਹਾਂਜੀ ਹਾਂਜੀ।
ਠੀਕ ਆ ਵੀਰੇ, ਤੇ ਨੰਬਰ ਬਾਈ ਇਹਦਾ ਕਿੱਥੋਂ ਦਾ?
ਨੰਬਰ ਪੀ ਬੀ ਜ਼ੀਰੋ ਨੌ।
ਪੰਜਾਬ ਦਾ। ਕਿੱਥੋਂ ਦਾ ਨਾਮ?
ਹਾਂਜੀ, ਇਹ ਮੇਰੇ ਸਾਹ ਕਪੂਰਥਲੇ ਦਾ ਜੀ।
ਠੀਕ ਆ, ਊਂ ਕਪੂਰਥਲੇ ਦਾ।
ਹਾਂਜੀ।
ਟਾਇਰਾਂ ਦੀ ਗੱਲ ਕਰੀਏ ਵੀਰੇ ਇਹਦੇ?
ਟਾਇਰ ਨਵੇਂ ਆ ਚਾਰੇ।
ਬਿਲਕੁਲ ਨਵੇਂ ਆ ਨਾ?
ਹਾਂਜੀ ਹਾਂਜੀ।
ਚਾਰੇ ਟਾਇਰ tractor ਦੇ ਬਿਲਕੁਲ ਨਵੇਂ ਟਾਇਰ ਆ। ਕੰਡੀਸ਼ਨ ਤੁਹਾਡੇ ਸਾਹਮਣੇ ਆ। ਬਾਕੀ tractor ਪੂਰਾ ਸਾਫ਼ ਆ ਤੇ ਸਾਰਾ ਰੀਜਨਲ ਆ ਬਾਈ?
ਹਾਂਜੀ, ਬਿਲਕੁਲ ਓਰੀਜਨਲ tractor ਹੈ।
ਬਿਲਕੁਲ ਰੀਜਨਲ tractor ਆ, ਵਾਹ ਕੇ ਲੈ ਜਾਣ ਆਪਣਾ ਹੈ।
ਹਾਂਜੀ, ਵਾਹ ਕੇ ਤਸੱਲੀ ਕਰ ਲੈਣਾ।
ਰੰਗ ਪੇਂਟ ਦਾ ਵੀ ਸਾਰਾ ਰੀਜਨਲ ਆ ਤੇ ਊਂ ਵੀ tractor ਪੂਰਾ ਰੀਜਨਲ ਆ, ਬੇਦਾਗ ਮਗਰਾੜ ਆ ਤੇ ਸੋਹਣਾ tractor ਆ।
ਹਾਂਜੀ
ਕੰਡੀਸ਼ਨ ਵੇਖੋ। ਸਮਾਨ ਬਾਈ ਇਹਦੇ ਨਾਲ ਹੈਗਾ?
ਹਾਂਜੀ, ਡੰਡਾ, ਫੱਟੀ, ਛਤਰੀ ਸਭ ਕੁਝ ਨਾਲ।
ਡੰਡਾ, ਫੱਟੀ, ਛਤਰੀ? ਪੂਰਾ ਸਮਾਨ ਨਾਲ ਹੈ?
ਹਾਂਜੀ ਹਾਂਜੀ।
ਪੂਰਾ ਸਮਾਨ tractor ਦੇ ਨਾਲ ਆ ਤੇ ਰੀਜਨਲ tractor ਆ, ਭਲਾ ਤੁਸੀਂ ਵਾਹ ਕੇ ਬਾਈਆਂ ਨਾਲ ਸੌਦਾ ਕਰ ਸਕਦੇ ਹੋ। ਬਾਕੀ ਬਾਈ ਕੀ ਡਿਮਾਂਡ ਆ ਇਹ tractor ਦੀ?
ਇਹਦੀ ਚਾਰ ਲੱਖ ਪਚਵੰਜਾ ਹਜ਼ਾਰ ਡਿਮਾਂਡ ਹੈ।
ਚਾਰ ਲੱਖ ਤੇ ਪਚਵੰਜਾ ਹਜ਼ਾਰ ਡਿਮਾਂਡ ਆ। ਬਾਕੀ ਬਾਈ ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ,
ਉਹਦੇ ਮਾਣ ਤਾਣ ਹੋਊਗਾ ਵੀਰੇ ਫੁੱਲ।
ਫੁੱਲ ਮਾਨਤਾਨ ਹੋਊਗਾ।
ਹਾਂਜੀ ਹਾਂਜੀ।
ਤੇ ਕਿਹੜੇ ਪਿੰਡ ਖੜਾ ਬਾਈ ਇਹ?
ਹਾਂਜੀ, ਇਹ ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਜੀ।
ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ।
ਜ਼ਿਲ੍ਹਾ ਫਿਰੋਜ਼ਪੁਰ। ਹਾਂਜੀ ਹਾਂਜੀ।
ਤੇ ਨੰਬਰ ਬੋਲ ਦੀਂ ਬਾਈ।
ਹਾਂਜੀ, ਨੰਬਰ ਪਚਾਨਵੇਂ ਜ਼ੀਰੋ ਤੇਰਾਂ ਤਿਰਾਸੀ ਤਿੰਨ ਸੌ ਅਠਾਨਵੇਂ।
ਬਾਈ ਹੁਣ ਤੁਹਾਡੀ ਜ਼ਿੰਮੇਵਾਰੀ ਹੈ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਮਾਨਤਾਨ ਤੁਸੀਂ ਕਰਨਾ।
ਹਾਂਜੀ, ਮਾਨਤਾਨ।
ਬਾਕੀ ਮਾਲਕ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਉੱਥੋਂ ਗੱਲ ਕਰਕੇ ਤੁਸੀਂ tractor ਖਰੀਦ ਸਕਦੇ ਹੋ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸੋ ਧੰਨਵਾਦ ਜੀ।